ਥਾਣਾ ਬਿਲਗਾ ਦੀ ਪੁਲਿਸ ਨੇ ਈਟੀਟੀ ਅਧਿਆਪਕ ਦੀ ਸ਼ਿਕਾਇਤ ਤੇ ਇੱਕ ਵਿਅਕਤੀ ਨੂੰ ਚੋਰੀ ਕੀਤੇ ਹੋਏ ਸਮਾਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਰਕੇਸ਼ ਕੁਮਾਰ, ਮੁੱਖ ਅਫਸਰ ਥਾਣਾ ਬਿਲਗਾ ਨੇ ਦੱਸਿਆ ਕਿ ਏਐਸਆਈ ਵਿਜੇ ਕੁਮਾਰ ਸਮੇਤ ਪੁਲਿਸ ਪਾਰਟੀ ਪਿੰਡ ਗੋਰਸੀਆਂ ਨਿਹਾਲ ਵਿਖੇ ਮੌਜੂਦ ਸੀ ਤਾਂ ਅਮਰ ਕੌਰ ਈਟੀਟੀ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਗੋਰਸੀਆਂ ਨਿਹਾਲ ਦੇ ਬਿਆਨਾਂ ਤੇ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਗਗਨਾ ਪੁੱਤਰ ਮਹਿੰਦਰ ਸਿੰਘ ਵਾਸੀ ਗੋਰਸੀਆਂ ਨਿਹਾਲ ਥਾਣਾ ਬਿਲਗਾ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਦੀ ਵਾਰਦਾਤ ਦੌਰਾਨ ਵਰਤਿਆ ਇੱਕ ਮੋਟਰਸਾਈਕਲ ਬਰਾਮਦ ਕੀਤਾ। ਉਨ੍ਹਾਂ ਦੱਸਿਆ ਕਿ ਦੌਰਾਨੇ ਪੁੱਛਗਿੱਛ ਦੋਸ਼ੀ ਪਾਸੋਂ ਚੋਰੀ ਕੀਤੀ ਕਣਕ ਅਤੇ ਚਾਵਲ ਵੀ ਬਰਾਮਦ ਕੀਤੇ ਨੇ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਗ੍ਰਿਫਤਾਰ ਕੀਤੇ ਦੋਸ਼ੀ ਖਿਲਾਫ ਪਹਿਲਾਂ ਵੀ ਤਿੰਨ ਮਾਮਲੇ ਦਰਜ ਨੇ।
ਇਹ ਸਰਕਾਰੀ ਸਕੂਲ ਪਿੰਡ ਗੋਰਸੀਆਂ 'ਚ ਹੈਗਾ, ਜਿੱਥੇ ਕਾਫੀ ਪਿਛਲੇ ਸਮੇਂ ਤੋਂ ਦੋ ਤਿੰਨ ਵਾਰ ਜਿਹੜੀਆਂ ਉੱਥੇ ਚੋਰੀ ਦੀ ਵਾਰਦਾਤਾਂ ਹੋ ਚੁੱਕੀਆਂ ਸੀ ਤੇ ਜਸਟ ਹੁਣ ਵੀ ਉਸ ਸਕੂਲ ਵਿੱਚ ਜਿਹੜੀ ਕਣਕ ਤੇ ਚਾਵਲ ਦੀ ਚੋਰੀ ਹੋਈ ਸੀ ਰਾਤ ਨੂੰ ਦੋਸ਼ੀ ਨੂੰ ਫੜ ਕੇ। ਉਹਦੇ 'ਚ ਜਿਹੜਾ ਦੋਸ਼ੀ ਹੈ, ਇਹ ਉਸੀ ਪਿੰਡ ਦਾ ਜਿਹੜਾ ਪਾਇਆ ਗਿਆ, ਗੁਰਵਿੰਦਰ ਸਿੰਘ ਸਨ of Mahinder Singh ਵਾਸੀ ਗੋਰਸੀਆਂ। ਇਹ ਬੰਦੇ ਨੂੰ ਇਹਨੂੰ ਰਾਉਂਡ ਅਪ ਕੀਤਾ। ਸਾਡੀ ਜਿਹੜੀ ਏਐਸਆਈ ਵਿਜੇ ਕੁਮਾਰ ਥਾਣਾ ਬਿਲਗਾ ਤੋਂ ਜਿਹੜੀ ਪੁਲਿਸ ਪਾਰਟੀ ਸੀ, ਉਹਨਾਂ ਨੇ ਮੁੱਖ ਅਧਿਆਪਕਾ ਜਿਹੜੀ ਹੈ ਅਮਰਜੀਤ ਕੌਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਤੇ ਦੋਸ਼ੀ ਨੂੰ ਜਿਹੜਾ ਉਹਦੇ ਸਮੇਤ ਉਹਦਾ ਮੋਟਰਸਾਈਕਲ ਜਿਹੜਾ ਉਹਨੇ ਵਾਰਦਾਤ 'ਚ ਵਰਤਿਆ ਸੀ ਤੇ ਉਹਦੇ ਤੋਂ ਗ੍ਰਿਫਤਾਰ ਕੀਤਾ। ਇਹਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕੀਤਾ ਗਿਆ। ਇੱਕ ਕ੍ਰਿਮੀਨਲ ਟਾਈਪ ਦਾ ਬੰਦਾ, ਜਿਹਦੇ 'ਚ 2011 ਚ ਡਿਵੀਜ਼ਨ ਨੰਬਰ 8 ਲੁਧਿਆਣਾ 'ਚ ਇੱਕ ਆਰਮ ਐਕਟ ਤਹਿਤ ਮੁਕੱਦਮਾ ਦਰਜ ਹੋਇਆ ਤੇ ਥਾਣਾ ਗੁਰਾਇਆਂ ਦੇ ਰਿਕਾਰਡ ਮੁਤਾਬਕ ਵੀ ਇਹਦੇ ਤੇ 376, 1364 ਤੇ 326, 24 ਦੇ ਪਰਚੇ ਦੋ ਦਰਜ ਹੈ। ਤਿੰਨ ਮੁਕੱਦਮੇ ਟੋਟਲ ਦਰਜ ਨੇ। ਇਹਨੂੰ ਅੱਜ ਮਾਨਯੋਗ ਅਦਾਲਤ 'ਚ ਗ੍ਰਿਫਤਾਰ ਕਰਕੇ ਪੇਸ਼ ਕੀਤਾ ਜਾ ਰਿਹਾ ਤੇ ਇਹਦਾ ਹੋਰ ਰਿਮਾਂਡ ਹਾਸਲ ਕਰਕੇ ਬਾਕੀ ਜਿਹੜੀਆਂ ਕੋਈ ਵਾਰਦਾਤਾਂ ਏਰੀਏ 'ਚ ਹੋਈਆਂ ਨੇ ਜਾਂ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਕੁਛ ਸਰ ਇਹਦੇ ਕੋਲ ਬਰਾਮਦ ਹੋ ਚੁੱਕਾ ਹੈ?
ਇਹਦੇ ਕੋਲ ਫਿਲਹਾਲ ਵਰਤਿਆ ਮੋਟਰਸਾਈਕਲ ਬਰਾਮਦ ਹੋਇਆ ਤੇ ਅਸੀਂ ਜਿਹੜੀ ਹੈ ਕਣਕ ਚੋਰੀ ਕੀਤੀ ਸੀ ਤੇ ਇਹਨੇ ਚਾਵਲ ਬੱਚਿਆਂ ਦੇ ਜਿਹੜੇ ਮਿਡ ਡੇ ਦੇ ਸੀ, ਉਹਦੇ ਰਾਸ਼ਨ ਦਾ ਸਮਾਨ ਸੀ ਤੇ ਉਹ ਬਰਾਮਦ ਕੀਤੇ ਜਾ ਰਿਹਾ।
ਜੋ ਮੋਟਰਸਾਈਕਲ ਇਹਦਾ ਆਪਣੇ ਹੀ?
ਮੋਟਰਸਾਈਕਲ ਹਲੇ ਆਰਟੀਓ ਆਫਿਸ ਤੋਂ ਵੈਰੀਫਾਈ ਕਰ ਰਹੇ ਕਿਹਦੇ ਨਾਮ ਤੇ ਨਿਕਲਦਾ, ਫਿਰ ਉਹਨੂੰ ਵੀ ਸ਼ਾਮ ਨੂੰ ਪੇਸ਼ ਕੀਤਾ ਜਾਊਗਾ।
ਹੋਰ ਵੀ ਸਾਥੀ ਇਹਦੇ ਨਾਲ ਆਉਂਦੇ ਸੀ?
ਇਹ ਹਲੇ ਤੱਕ ਨਹੀਂ, ਫਿਲਹਾਲ ਇਕੱਲਾ ਹੀ ਹੈ ਤੇ ਜਿਹੜਾ ਸੀਸੀ ਫੁਟੇਜ ਵੀ ਦੇਖੀ ਸੀ, ਉਹ 'ਚ ਵੀ ਇਕੱਲਾ ਹੀ ਸੀ। ਬਾਕੀ ਅਸੀਂ ਦੇਖ ਰਹੇ ਹਾਂ ਕਿ ਹੋਰ ਜਿਹੜੀਆਂ ਨੇ ਇਹਦੇ ਸਾਥੀ ਹੈਗੇ ਨੇ, ਉਹਨਾਂ ਨਾਲ ਕ੍ਰਿਮੀਨਲ ਕੋਈ ਇਹਨੂੰ ਵਾਰਦਾਤ ਕੀਤੀ ਹੋਵੇ ਤਾਂ ਜ਼ਰੂਰ ਵੈਰੀਫਾਈ ਕਰਾਂਗੇ।